ਕਰਨ ਸਿੰਘ ਜੀ। ਗੱਲ ਇਹ ਹੋਈ ਜੇ, ਇਹਦਾ ਪਹਿਲਾਂ ਮੈਂ ਟਰੈਕਟਰ ਚਲਾਉਂਦਾ ਇਹ ਬੂਟੇ ਦਾ, ਧਰਮਾਬਾਦ ਵਾਲੇ ਦਾ।
ਕਿਹਦਾ ਨਾਂ ਲਓ?
ਛੇ ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਅਤੇ ਟਰੈਕਟਰ ਚਲਾ ਦੇ, ਮੈਂ ਚਲਾ ਤਾ ਰੀਪਰ ਅਤੇ ਇਹਨੇ ਪੈਸੇ ਨਹੀਂ ਦਿੱਤੇ ਅਤੇ ਡੈਡੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ ਅਤੇ ਇਹ ਕਹਿੰਦਾ ਨਹੀਂ ਹਾਲੇ ਚੱਲ ਦੇ ਦੇਣਾ ਦੇ ਦੇਣਾ। ਅਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ, ਮਿੱਟੀ ਵਾਲਾ ਚਲਾਉਣ ਡਿਆ ਪਿਆ, ਤਿੰਨ ਸੌ ਰੁਪਈਆ ਦਿਹਾੜੀ। ਅਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਅਤੇ ਇਹਦਾ ਵੀ, ਅਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਅਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ।
ਮੁੰਡੇ ਦਾ ਕੀ?
ਮੁੰਡੇ ਨਾਲ ਅਭੀ ਜੇ, ਮੁੰਨੀ ਮੁੰਨੀ ਕਹਿੰਦੇ ਉੱਦਾਂ, ਅਤੇ ਹੋਰ ਹੁਸਨ ਇੱਕ, ਹਾਂਜੀ, ਅਤੇ ਇੱਕ ਇਹ, ਤਿੰਨ ਜਣੇ ਸੀ ਇਹ, ਮੈਨੂੰ ਬੰਨ੍ਹ ਲਿਆ। ਹਾਂਜੀ, ਉਹ ਇੱਕੋ ਪਿੰਡ ਦੇ ਰਹਿਣ ਵਾਲੇ, ਚਾਚੇ ਤਾਇਆਂ ਦੇ ਮੁੰਡੇ। ਇਹ ਇੱਕ ਇਹਦੇ ਬੂਟੇ ਦਾ ਮੁੰਡਾ ਸੀ ਨਾ ਅਭੀ, ਅਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਅਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ ਜੀ। ਅਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਅਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਦੇ ਥੱਲਿਓਂ, ਉੱਤੋਂ ਦੀ ਥੱਲੇ ਆ ਗਿਆ। ਇਹ ਭੂਆ, ਡੈਡੀ ਦੀ ਭੂਆ ਦਾ ਮੁੰਡਾ ਸੀ। ਹਾਂਜੀ, ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਨਾਂ ਨੇ ਮੇਰੇ ਡੈਡੀ ਦੇ ਉੱਤੋਂ ਦੀ, ਮੌਕੇ 'ਤੇ ਮੌਤ ਹੋ ਗਈ ਜੀ।
ਤੇ ਮੌਕੇ ਤੇ ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ਼ ਚਾਹੀਦਾ ਸਾਨੂੰ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਰਨ ਦੀ ਜੀ। ਇਹ ਹੈਗੀ ਤੇ ਤਿੰਨ ਕੁ ਵਜੇ ਦੀ। ਹਾਂਜੀ, ਉਸੇ ਵੇਲੇ ਇੱਥੇ ਲੈ ਆਂਦਾ। ਹਾਂਜੀ, ਸਿੱਧੇ ਡਾਕਟਰਾਂ ਕਿਹਾ ਮੌਤ ਹੋ ਗਈ, ਡੈਥ ਹੋ ਗਈ।
ਇੱਕ ਨਾ ਭੁਪਿੰਦਰ ਸਿੰਘ ਇਸ ਭਿੰਦਾ son of Gulzar Singh, ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ, ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ, ਉਹ ਆ ਬੂਟਾ ਸਿੰਘ ਸਨ of Niranjan Singh ਵਾਸੀ ਧਰਮਾਬਾਦ, ਇਹ ਇਹਨਾਂ ਦੀ ਮਿੱਟੀ ਮੁੱਟੀ ਪਹਿਲਾਂ ਢੋਂਦਾ ਹੁੰਦਾ ਸੀ ਤੇ ਬਾਅਦ ਵਿੱਚ ਕਦੇ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ, ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਹੀ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ। ਤੇ ਇਹ ਜਦੋਂ ਛੁਡਾਉਣ ਵਾਸਤੇ ਭੁਪਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰੋਂ ਲੰਘਾਤਾ, ਇਹਦੇ ਲੰਘਣ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਸਰ, ਇਹ ਮਾਮਲਾ ਦਰਜ ਕਰ
ਕਰ ਲੱਗੇ ਹਾਂ ਦਰਜ।
ਕਿ ਕਿਹਦੇ ਕਿਹਦੇ ਖਿਲਾਫ, ਕਿੰਨੇ ਦੋਸ਼ੀ?
ਤਿੰਨ ਦੋਸ਼ੀ, ਬੂਟਾ, ਅਭੀ, ਹੁਸਨ। ਬਸ ਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਹਾਂ।
ਲਾਸ਼ ਨੂੰ?
ਲਾਸ਼ ਨੂੰ ਪੋਸਟਮਾਰਟਮ ਕਰਾਉਂਦੇ ਹਾਂ।